ਹੱਥ ਫੜ।
ਹਾਂਜੀ ਭਰਾ ਜੀ, ਕਿਹੜਾ ਪਿੰਡ ਆ ਤੁਹਾਡਾ?
ਆਪਣਾ ਜੀ ਹੰਬੜਾ ਪਿੰਡ ਹੈ ਜੀ।
ਅੱਛਾ, ਕਿਹੜਾ ਕੰਮ ਕਰਦੇ ਹੋ?
ਡਰਾਈਵਰੀ ਦਾ ਜੀ।
ਡਰਾਈਵ ਦਾ ਕੰਮ ਕਰਦੇ ਹੋ। ਜਿਸ ਤਰ੍ਹਾਂ ਕਿ ਤੁਹਾਡੇ ਇੱਕ ਹੱਥ ਦੇ ਉੱਪਰ ਪਰਮਾਤਮਾ ਵੱਲੋਂ ਇਹ ਹੋਈ ਹੋਈ ਹੈ ਗੱਲਬਾਤ, ਇਹ ਐਕਸੀਡੈਂਟ ਹੋ ਗਿਆ ਸੀ, ਕੀ ਗੱਲ ਹੋ ਗਈ ਸੀ?
ਐਕਸੀਡੈਂਟ ਹੋਇਆ ਸੀਗਾ ਜੀ।
ਐਕਸੀਡੈਂਟ ਹੋ ਗਿਆ ਸੀਗਾ। ਕਿੰਨੇ ਸਾਲ ਤੋਂ ਡਰਾਈਵਿੰਗ ਕਰ ਰਹੇ ਹੋ?
10 ਸਾਲ ਹੋ ਗਏ।
10 ਸਾਲ ਹੋ ਗਏ। ਕੋਈ ਇਹਦੇ ਕਰਕੇ ਦਿੱਕਤ ਨਹੀਂ ਹੋਈ ਡਰਾਈਵਿੰਗ ਦੇ ਵਿੱਚ?
ਚੱਲੀ ਜਾ ਰਿਹਾ ਜੀ।
ਲਾਇਸੈਂਸ ਵਗੈਰਾ ਬਣ ਗਿਆ ਸੀ ਤੁਹਾਡਾ?
ਸਾਰਾ ਪਹਿਲਾਂ ਬਣਿਆ ਹੋਇਆ ਸੀ।
ਪਹਿਲਾਂ ਬਣਿਆ ਹੋਇਆ ਸੀਗਾ।
ਹਾਂਜੀ।
ਅੱਛਾ, ਵਿਆਹ ਮੈਰਿਡ ਹੋ?
ਹਾਂਜੀ ਮੈਰਿਡ।
ਕਿੰਨੇ ਬੱਚੇ ਆ?
ਤਿੰਨ ਬੱਚੇ ਆ।
ਤਿੰਨ ਬੱਚੇ ਆ। ਤੇ ਵਧੀਆ ਗੁਜ਼ਰਾਨ ਹੋ ਜਾਂਦਾ?
ਹਾਂਜੀ, ਵਧੀਆ ਹੋ ਜਾਂਦਾ।
ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਦੇਖਿਆ ਨਸ਼ੇ ਪੱਤੇ ਕਰਦੇ ਨੇ, ਕੰਮ ਨਹੀਂ ਕਰਦੇ ਹੈਗੇ, ਤੇ ਤੁਸੀਂ ਮਤਲਬ ਤੁਹਾਡੇ ਨਾਲ ਐਕਸੀਡੈਂਟ ਹੋਇਆ, ਤੁਸੀਂ ਫਿਰ ਵੀ ਕੰਮ ਕਰ ਰਹੇ ਹੋ ਤੁਸੀਂ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਯਾਰ ਜੀ, ਮਿਹਨਤ ਕਰਨੀ ਚਾਹੀਦੀ ਹੈ ਜੀ। ਮਿਹਨਤ ਕਰਾਂਗੇ ਤਾਂ ਰੋਟੀ ਮਿਲਣੀ, ਨਹੀਂ ਤਾਂ ਕਿਹਨੇ ਪੁੱਛਣਾ ਜੀ।
ਹੰਬੜਾ ਤੋਂ ਹੈ।
ਹਾਂਜੀ ਹਾਂਜੀ।
ਕੀ ਨਾਂ ਕੀ ਆ?
ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ। ਤੁਸੀਂ ਦੇਖ ਸਕਦੇ ਹੋ ਨੌਜਵਾਨ ਸੁਨੀਲ ਕੁਮਾਰ ਹੈ ਜੀ ਇਹ, ਜੋ ਮਿਹਨਤ ਕਰ ਰਿਹਾ ਹੈ ਤੇ ਇਹ ਡਰਾਈਵਰ ਹੈ ਗੱਡੀ ਦਾ ਤੇ ਸਪਲਾਈ ਦਾ ਕੰਮ ਕਰਦਾ, ਜੋ ਗੱਦੇ ਵਗੈਰਾ ਨੇ ਸਪਲਾਈ ਦਿੰਦਾ, ਤੇ ਬਹੁਤ ਮਿਹਨਤੀ ਨੌਜਵਾਨ ਹੈ ਸੁਨੀਲ ਕੁਮਾਰ, ਹੰਬੜਾ ਨੂੰ ਬਿਲੋਂਗ ਕਰਦਾ। ਤੇ ਸਾਡੇ ਜੋ ਨੌਜਵਾਨ ਨੇ ਅਕਸਰ ਗਲੀ ਮੁਹੱਲਿਆਂ 'ਤੇ ਬੈਠ ਕੇ ਨਸ਼ੇ ਕਰਕੇ ਅਵਾਰਾਗਰਦੀ ਕਰਦੇ ਦਿਖਦੇ ਨੇ ਬਾਜ਼ਾਰਾਂ ਦੇ ਵਿੱਚ, ਤੇ ਇਸ ਨੌਜਵਾਨ ਤੋਂ ਸਿੱਖਿਆ ਲੈਣ ਦੀ ਜ਼ਰੂਰਤ ਹੈ। ਦੇਖ ਸਕਦੇ ਹੋ ਕਿ।